ਦਿਨ ਧੀਆਂ ਦੇ ਆਏ ਨੀ, ਸਹੁਰਿਆਂ ਤੋਂ ਵੀਰ ਭੈਣਾਂ ਨੂੰ ਲਿਆਏ ਨੀ, ਸਹੁਰਿਆਂ ਤੋਂ ਵੀਰ ਭੈਣਾਂ ਨੂੰ ਲਿਆਏ ਨੇ, ਖੁਸ਼ੀਆਂ ਖੇੜਿਆਂ ਮਲਾਰਾਂ ਦੇ ਦਿਨ ਆਏ ਨੇ।
ਅੱਜ ਕੱਲ੍ਹ ਹੋਰ ਵੀ ਟ੍ਰੈਂਡ ਚੱਲ ਰਿਹਾ ਕਿ ਜਿੱਦਾਂ ਕਿ ਕਿਸੇ ਦੀ ਧੀ ਵਿਆਹੀ ਹੁੰਦੀ ਹੈ, ਉਸ ਨੂੰ ਗੂਗਲ ਪੇ ਪੈਸੇ ਕੀਤੇ ਜਾਂਦੇ ਨੇ ਕਿ ਤੂੰ ਸੰਧਾਰਾ ਲੈ ਲੈ, ਇਹਦੇ ਬਾਰੇ ਕੀ ਕਹਿਣਾ?
ਨਹੀਂ। ਇਹਦਾ ਜਿਹੜੀ ਧੀ ਹੈ, ਚਾਹੇ ਉਹ ਅੱਸੀ ਸਾਲ ਦੀ ਹੋਵੇ, ਚਾਹੇ ਸੱਤਰ ਸਾਲ ਦੀ ਹੋਵੇ, ਉਹਨੂੰ ਹਮੇਸ਼ਾ ਹੀ ਸਾਉਣ ਦੇ ਮਹੀਨੇ ਵਿੱਚ ਸੰਧਾਰਾ ਅਤੇ ਤੀਆਂ ਦੇ ਸਮੇਂ ਦੇ ਵਿੱਚ ਉਹਨੂੰ ਪੇਕੇ ਘਰ ਜ਼ਰੂਰ ਬੁਲਾਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੂਡੇ ਨਿਊਜ਼। ਅੱਜ ਅਸੀਂ ਖੜ੍ਹੇ ਹਾਂ ਬਰਨਾਲਾ ਦੇ ਕਲੱਬ ਵਿੱਚ, ਜਿੱਥੇ ਕਿ ਅੱਜ ਤੀਆਂ ਦਾ ਫੈਸਟੀਵਲ ਮਨਾਇਆ ਗਿਆ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿਉਂ ਇਹ ਤਿਉਹਾਰ ਮਨਾਇਆ ਜਾਂਦਾ, ਕਿਸ ਤਰ੍ਹਾਂ ਮਨਾਇਆ ਜਾਂਦਾ। ਨਾਮ ਹੈ ਜੀ?
ਹਰਪ੍ਰੀਤ ਕੌਰ।
ਕਿਸ ਤਰ੍ਹਾਂ ਤਿਉਹਾਰ ਤੁਸੀਂ ਅੱਜ ਇੱਥੇ ਮਨਾ ਰਹੇ ਹੋ?
ਸਰ, ਬਹੁਤ ਵਧੀਆ ਲੱਗਿਆ ਅਤੇ ਅਸੀਂ ਅੱਜ ਸਾਰੇ ਸਾਡੇ ਸਟਾਫ ਮੈਂਬਰਸ ਜਿੰਨੇ ਵੀ ਇੱਥੇ ਸਾਡੀਆਂ ਭੈਣਾਂ ਖੜ੍ਹੀਆਂ ਨੇ, ਅਸੀਂ ਬਹੁਤ ਹੀ ਖੁਸ਼ੀਆਂ ਦੇ ਨਾਲ ਅੱਜ ਤੀਜ ਦਾ ਤਿਉਹਾਰ ਮਨਾਇਆ। ਸੋ ਕੁਝ ਲਾਈਨਾਂ ਨੇਗੀਆਂ ਸਾਉਣ ਦੇ ਮਹੀਨੇ 'ਤੇ। ਸਾਉਣ ਮਹੀਨੇ ਦਿਨ ਧੀਆਂ ਦੇ ਆਏ ਨੇ, ਸਾਉਣ ਮਹੀਨੇ ਦਿਨ ਧੀਆਂ ਦੇ ਆਏ ਨੇ, ਸਹੁਰਿਆਂ ਤੋਂ ਵੀਰ ਭੈਣਾਂ ਨੂੰ ਲਿਆਏ ਨੇ, ਸਹੁਰਿਆਂ ਤੋਂ ਵੀਰ ਭੈਣਾਂ ਨੂੰ ਲਿਆਏ ਨੇ, ਖੁਸ਼ੀਆਂ ਖੇੜਿਆਂ ਮਲਾਰਾਂ ਦੇ ਦਿਨ ਆਏ ਨੇ।
ਖੁਸ਼ੀਆਂ ਮਲਾਰਾਂ ਦੇ ਦਿਨ ਆਏ ਨੇ, ਘਰ ਵਿੱਚ ਖੀਰ ਪੂੜੇ ਵੀ ਰੜ ਗਏ ਨੇ, ਟਿੱਕਾ ਸੂਈਆਂ ਮੱਥੇ ਉੱਤੇ, ਕੁੜੀਆਂ ਸੋਹਣੇ ਸੂਟ ਵੀ ਪਾਏ ਨੇ, ਸਾਉਣ ਮਹੀਨੇ ਰੌਣਕਾਂ ਦੇ ਦਿਨ ਆਏ ਨੇ, ਸਾਉਣ ਮਹੀਨੇ ਰੌਣਕਾਂ ਦੇ ਦਿਨ ਆਏ ਨੇ। ਸੋ ਅੱਜ ਸਾਉਣ ਦੇ ਮਹੀਨੇ ਦੇ ਵਿੱਚ ਮੇਰੇ ਭੈਣਾਂ ਨੇ ਅਤੇ ਮੇਰੀਆਂ ਸਹੇਲੀਆਂ ਨੇ ਬਹੁਤ ਹੀ ਖੁਸ਼ੀਆਂ ਦੇ ਨਾਲ ਗਿੱਧਾ ਪਾਇਆ ਅਤੇ ਸਾਉਣ ਦੇ ਮਹੀਨੇ ਨੇ ਜਿਹੜੀਆਂ ਸਾਡੀਆਂ ਬਚਪਨ ਦੀਆਂ ਯਾਦਾਂ ਨੇ, ਉਹ ਅੱਜ ਤਰੋ ਤਾਜ਼ਾ ਕੀਤੀਆਂ ਨੇ।
ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਤਿਉਹਾਰ ਇਹ ਮਨਾਉਂਦੇ ਆ ਰਹੇ ਹੋ?
ਸਰ, ਕਾਫੀ ਟਾਈਮ ਤੋਂ ਅਸੀਂ ਇਹ ਤਿਉਹਾਰ ਮਨਾਉਂਦੇ ਆ ਰਹੇ, ਜਦੋਂ ਕਿ ਅਸੀਂ ਬਚਪਨ ਵਿੱਚ ਵੀ ਮਨਾਉਂਦੇ ਸੀ ਅਤੇ ਇੱਥੇ ਮਤਲਬ ਜਦੋਂ ਜਦੋਂ ਅਸੀਂ ਜੁਆਇਨ ਕਰਦੇ ਹਾਂ ਤਾਂ ਸਾਡੀ ਇੱਕ ਕੋਈ ਨਵੀਂ ਫਰੈਂਡ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਅਸੀਂ ਲਾਸਟ ਈਅਰ ਕੀ ਕੀਤਾ ਸੀ, ਕਿੱਦਾਂ ਅਸੀਂ ਗਿੱਧਾ ਪਾਇਆ ਸੀ, ਜਾਂ ਅਸੀਂ ਜਿਵੇਂ ਅੱਜ ਕੱਲ੍ਹ ਨਵਾਂ ਟਰੈਂਡ ਹੈ ਨਾ ਵੀ ਆਪਾਂ ਗਾਣਿਆਂ ਉੱਤੇ ਵੀ ਥੋੜ੍ਹਾ ਡਾਂਸ ਕਰ ਲੈਂਦੇ ਹਾਂ, ਸੋ ਉਹ ਵੀ ਅੱਜ ਕੀਤਾ ਗਿਆ।
ਇੱਕ ਅੱਜ ਕੱਲ੍ਹ ਹੋਰ ਵੀ ਟ੍ਰੈਂਡ ਚੱਲ ਰਿਹਾ ਕਿ ਜਿੱਦਾਂ ਕਿ ਕਿਸੇ ਦੀ ਧੀ ਵਿਆਹੀ ਹੁੰਦੀ ਹੈ, ਉਸ ਨੂੰ ਗੂਗਲ ਪੇ ਪੈਸੇ ਕੀਤੇ ਜਾਂਦੇ ਨੇ ਕਿ ਤੂੰ ਸੰਧਾਰਾ ਲੈ ਲੈ। ਇਹਦੇ ਬਾਰੇ ਕੀ
ਨਹੀਂ ਨਹੀਂ, ਇਸ ਤਰ੍ਹਾਂ ਦਾ ਤਾਂ ਨਹੀਂ ਹੋਇਆ ਹਜੇ ਤੱਕ।
ਨਹੀਂ, ਕਈਆਂ 'ਚ ਇਹ ਚੱਲ ਰਿਹਾ ਸ਼ਹਿਰਾਂ ਦੇ ਵਿੱਚ ਇਹ ਟ੍ਰੈਂਡ
ਨਹੀਂ ਨਹੀਂ, ਇਸ ਤਰ੍ਹਾਂ ਦਾ ਹਜੇ ਤੱਕ ਤਾਂ ਨਹੀਂ ਸਾਡੇ ਨਾਲ ਕਿਸੇ ਨਾਲ ਵੀ।
ਕਿ ਮਨਾਉਣਾ ਚਾਹੀਦਾ ਜਾਂ ਨਹੀਂ ਇੱਦਾਂ ਇਹ ਤਿਉਹਾਰ?
ਨਹੀਂ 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 ਨਹੀਂ, ਹਜੇ ਤੱਕ ਤਾਂ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਰ ਤਾਂ ਇਹੀ ਹੈ ਕਿ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ, ਇਹਨਾਂ ਨੂੰ ਆਪਣੇ ਪੇਕੇ ਘਰ ਦੇ ਨਾਲ ਬਹੁਤ ਜ਼ਿਆਦਾ ਮੋਹ ਹੁੰਦਾ। ਸੋ ਆਪਣੇ ਪੇਕੇ ਘਰਾਂ ਨੂੰ ਵੀ ਇਹ ਗੱਲ ਨੂੰ ਚੇਤੇ ਰੱਖਣਾ ਚਾਹੀਦਾ ਕਿ ਚਾਹੇ ਉਹ ਸਾਡੀਆਂ ਮਤਲਬ ਕਿ ਵੱਡੀਆਂ ਭੂਆ ਅਸੀਂ ਕਹਿ ਦਿੰਦੇ ਹਾਂ ਨਾ, ਹੋ ਗਈਆਂ ਤਾਂ ਸਾਡੇ ਧੀਆਂ ਹੋ ਗਈਆਂ, ਵੀ ਅਸੀਂ ਉਹਨਾਂ ਨੂੰ ਭੁੱਲ ਜਾਈਏ, ਇਹ ਨਹੀਂ ਹੋਣਾ ਚਾਹੀਦਾ। ਜਿਹੜੀ ਧੀ ਹੈ, ਚਾਹੇ ਉਹ ਅੱਸੀ ਸਾਲ ਦੀ ਹੋਵੇ, ਚਾਹੇ ਸੱਤਰ ਸਾਲ ਦੀ ਹੋਵੇ, ਉਹਨੂੰ ਹਮੇਸ਼ਾ ਹੀ ਸਾਉਣ ਦੇ ਮਹੀਨੇ ਵਿੱਚ ਸੰਧਾਰਾ ਅਤੇ ਤੀਆਂ ਦੇ ਸਮੇਂ ਦੇ ਵਿੱਚ ਉਹਨੂੰ ਪੇਕੇ ਘਰ ਜ਼ਰੂਰ ਬੁਲਾਉਣਾ ਚਾਹੀਦਾ ਤਾਂ ਕਿ ਉਹ ਆਪਣੇ ਛੋਟੀਆਂ ਭਤੀਜੀਆਂ, ਆਪਣੇ ਪਿੰਡ ਦੀਆਂ ਛੋਟੀਆਂ ਕੁੜੀਆਂ ਨੂੰ ਦੱਸ ਸਕਣ ਕਿ ਅਸੀਂ ਆਪਣੇ ਸਮੇਂ ਦੇ ਵਿੱਚ ਤੀਆਂ ਕਿਵੇਂ ਮਨਾਉਂਦੇ ਸੀ ਅਤੇ ਅੱਜ ਦੀਆਂ ਤੀਆਂ ਦੇ ਵਿੱਚ ਅਤੇ ਪਹਿਲਾਂ ਤੀਆਂ ਦੇ ਵਿੱਚ ਕੀ ਫਰਕ ਹੈ।
ਹੋਰ ਕੋਈ ਬੋਲੀ ਸੁਣਾ ਦਿਓ ਜੇ ਆਉਂਦੀ ਹੋਵੇ। ਪਹਿਲਾਂ ਵੀ ਤੁਸੀਂ ਬੋਲੀ ਤੇ ਬਹੁਤ ਨੱਚ ਰਹੇ ਸੀ।
ਧੀਆਂ ਦੇ ਸਾਉਣ ਮਹੀਨੇ ਦਿਨ ਧੀਆਂ ਦੇ, ਸਭੇ ਸਹੇਲੀਆਂ ਆਈਆਂ, ਭਿੱਜ ਗਈ ਰੂਹ ਮਿੱਤਰਾ ਸਾਉਣ ਘਟਾ ਚੜ੍ਹ ਆਈਆਂ, ਭਿੱਜ ਗਈ ਰੂਹ ਮਿੱਤਰਾ ਸਾਉਣ ਘਟਾ ਚੜ੍ਹ ਆਈਆਂ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਸ਼ ਹੈ ਜੀ।
ਕਿਵੇਂ ਦੇਖਦੇ ਹੋ ਅੱਜ ਤੁਹਾਡਾ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਇਸ ਦੇ ਲਈ ਸਾਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ। ਕਾਫੀ ਦਿਨਾਂ ਤੋਂ ਅਸੀਂ ਤਿਆਰੀ ਕਰਨ ਲੱਗ ਜਾਂਦੇ ਹਾਂ ਅਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਸਾਰਾ ਆਪਣਾ ਆਫਿਸ ਦਾ ਸਟਾਫ ਮਿਲ ਕੇ ਮਨਾਉਂਦੇ ਹਾਂ।
ਕਿਹਨਾਂ ਵੱਲੋਂ ਅੱਜ ਜਿਹੜੀਆਂ ਇਹ ਤੀਆਂ ਮਨਾਈਆਂ ਜਾ ਰਹੀਆਂ?
ਇਹ ਡੀ ਓ ਦਫ਼ਤਰ ਵੱਲੋਂ ਹੀ ਮਨਾਈਆਂ ਜਾ ਰਹੀਆਂ ਜੀ ਸਾਰੇ ਵੱਲੋਂ। ਅਤੇ ਇਸ ਵਾਰ ਸਾਡੇ ਨਵੇਂ ਡੀ ਓਜ਼ ਹੈ ਜੀ, ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਰਿਹਾ ਅਤੇ ਉਹਨਾਂ ਨੇ ਸਾਨੂੰ ਬਹੁਤ ਹੱਲਾਸ਼ੇਰੀ ਦਿੱਤੀ ਅਤੇ ਸਾਨੂੰ ਬਹੁਤ ਹੀ ਅੱਛਾ ਲੱਗਿਆ ਇਸ ਵਾਰ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਗੇ? ਹੋਰ ਵੀ ਨੇ ਸਾਡੇ ਨਾਲ ਇੱਥੋਂ, ਕੁਝ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ, ਕੀ ਨਾਮ ਹੈ ਜੀ?
ਰਿਤੂ ਜੀ।
ਅੱਜ ਇੱਥੇ ਪਹੁੰਚੇ ਹੋ ਤੀਆਂ ਦੇ ਤਿਉਹਾਰ ਤੇ, ਕੀ ਮਹਿਸੂਸ ਕਰਦੇ ਹੋ, ਕਿੱਦਾਂ ਤੁਹਾਨੂੰ ਲੱਗ ਰਿਹਾ?
ਬਹੁਤ ਹੀ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ। ਮੇਰੀ ਤਾਂ ਤਬੀਅਤ ਠੀਕ ਨਹੀਂ ਸੀ, ਪਰ ਸਹੇਲੀਆਂ ਦੇ ਪਿਆਰ ਨੇ ਮੈਨੂੰ ਬੁਲਾ ਲਿਆ ਵੀ ਆਉਣਾ ਹੀ ਆਉਣਾ ਹੈਗਾ, ਔਰ ਇੱਥੇ ਆ ਕੇ ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ। ਘਰੇ ਜਾ ਕੇ ਦੇਖਾਂਗੇ ਕੀ ਹੱਡ ਪੈਰ ਦੁਖਦੇ ਆ।
ਕੋਈ ਬੋਲੀ ਸੁਣਾ ਦਿਓ ਜੇ ਆਉਂਦੀ ਹੋ ਤੁਹਾਨੂੰ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਜੇ ਮੁੰਡਿਆ ਮੇਰੀ ਤੋਰ ਵੇਖਣੀ, ਜੇ ਮੁੰਡਿਆ ਮੇਰੀ ਤੋਰ ਵੇਖਣੀ, ਸੂਟ ਸਮਾ ਦੇ ਫਿੱਟ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੇਰਾ ਨਾਮ ਮਨਜੀਤ ਕੌਰ ਹੈ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ।
ਹਾਂਜੀ।
ਕਿਵੇਂ ਦਾ ਪ੍ਰਬੰਧ ਹੈ ਤੇ ਕੀ ਕਿਹਨਾਂ ਵੱਲੋਂ ਮਨਾਇਆ ਜਾ ਰਿਹਾ?
ਅੱਜ ਤੀਆਂ ਦਾ ਤਿਉਹਾਰ ਸਾਡੇ ਦੋਵੇਂ ਦਫ਼ਤਰ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਅਤੇ ਐਲੀਮੈਂਟਰੀ ਵੱਲੋਂ ਮਨਾਇਆ ਜਾ ਰਿਹਾ। ਅਸੀਂ ਇਕੱਠੇ ਹੋ ਕੇ ਮਨਾ ਰਹੇ ਹਾਂ ਇਹ ਤਿਉਹਾਰ ਅਤੇ ਬਹੁਤ ਵਧੀਆ ਲੱਗ ਰਿਹਾ ਇਹਨੂੰ ਮਨਾਉਂਦਿਆਂ।
ਦੇਖਦੇ ਹਾਂ ਅਕਸਰ ਹੀ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਹੈ, ਅਹ ਤੀਆਂ ਦਾ ਤਿਉਹਾਰ ਹੈ, ਪਹਿਲਾਂ ਬਹੁਤ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਸੀ, ਹੁਣ ਇਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਖੁਸ਼ੀਆਂ ਨਾਲ ਤਾਂ ਅੱਜ ਵੀ ਮਨਾਇਆ ਜਾ ਰਿਹਾ, ਪਰ ਇਹਦਾ ਥੋੜ੍ਹਾ ਨਾ ਜਿਹੜੀ ਰੂਪ ਰੇਖਾ ਰੇਖਾ ਉਹ ਬਦਲ ਗਈ ਹੈ। ਪਹਿਲਾਂ ਇਹ ਖੁੱਲ੍ਹੇ ਦਰੱਖਤਾਂ ਥੱਲੇ, ਪਿੱਪਲਾਂ ਥੱਲੇ ਪੀਂਘਾਂ ਪਾ ਕੇ ਮਨਾਇਆ ਜਾਂਦਾ ਸੀ। ਹੁਣ ਇਹ ਥੋੜ੍ਹਾ ਮਤਲਬ ਇਨਡੋਰ ਮਨਾਇਆ ਜਾ ਰਿਹਾ, ਪਰ ਇਹਦੀਆਂ ਜਿਹੜੀਆਂ ਖੁਸ਼ੀਆਂ ਚਾਅ ਨੇ ਉਹ ਨਹੀਂ ਬਦਲੇ ਨਹੀਂ ਹੈਗੇ, ਉਵੇਂ ਦੇ ਉਵੇਂ ਬਰਕਰਾਰ ਨੇ। ਰਵਾਇਤੀ ਤਿਉਹਾਰ ਆ ਸਾਡਾ, ਮਨਾਇਆ ਜਾ ਰਿਹਾ, ਮਨਾਉਂਦਾ ਜਾਂ ਮਨਾਇਆ ਜਾਂਦਾ ਰਹੂਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਅੱਜ ਦੀ ਜਿਹੜੀ ਲਾਈਫ ਹੈ ਬੜੀ ਟੈਨਸ਼ਨਾਂ ਭਰੀ ਹੈ, ਇਹਦੇ ਵਿੱਚ ਜਿਹੜੇ ਵੀ ਤਿਉਹਾਰ ਆਉਂਦੇ ਨੇ, ਖੁਸ਼ੀਆਂ ਆਉਂਦੀਆਂ ਨੇ, ਉਹਨੂੰ ਬਟੋਰ ਲੈਣੀਆਂ ਚਾਹੀਦੀਆਂ ਨੇ। ਕੁੜੀਆਂ ਨੇ ਜਿਹੜੀਆਂ ਉਹ ਸਹੁਰੇ ਘਰਾਂ ਤੋਂ ਪੇਕੇ ਆਉਂਦੀਆਂ ਨੇ ਇਹ ਤਿਉਹਾਰ ਮਨਾਉਣ ਲਈ, ਉਹਨਾਂ ਨੂੰ ਜ਼ਰੂਰ ਟਾਈਮ ਕੱਢ ਕੇ ਭੇਜਣਾ ਵੀ ਚਾਹੀਦਾ ਅਤੇ ਆਉਣਾ ਵੀ ਚਾਹੀਦਾ, ਤਿਉਹਾਰ ਮਨਾਉਂਦੇ ਰਹਿਣਾ ਚਾਹੀਦਾ ਤਾਂ ਕਿ ਆਪਾਂ ਰੋਜ਼ ਦੀ ਜਿਹੜੀ ਲਾਈਫ ਹੈ ਉਹਦੀਆਂ ਟੈਨਸ਼ਨਾਂ ਤੋਂ ਥੋੜ੍ਹਾ ਉਹਨਾਂ ਨੂੰ ਫਰੀ ਹੋ ਹੋ ਸਕੀਏ ਅਸੀਂ।